ਬੜਾ ਵਧੀਆ ਲੱਗਿਆ, ਬੱਚਿਆਂ ਨੇ ਮੈਨੂੰ ਡੈਮੋ ਦਿਖਾਏ ਆਪਣੇ ਆਪਣੇ ਕਿ ਅਸੀਂ ਕੀ ਕਰਾਂਗੇ, ਸਾਇੰਸ ਦੇ ਵਿੱਚ ਕੀ ਕਰਾਂਗੇ, ਅਸੀਂ ਆਰਟ ਦੇ ਵਿੱਚ ਕੀ ਕਰਾਂਗੇ, ਅਸੀਂ ਫਿਜ਼ਿਕਸ 'ਚ ਕੀ ਕਰਾਂਗੇ, ਕੈਮਿਸਟਰੀ 'ਚ ਕੀ ਕਰਾਂਗੇ। ਕਮਾਲ, ਮਤਲਬ ਹੈਰਾਨੀ ਵਾਲੀ ਗੱਲ। ਸਰਕਾਰੀ ਸਕੂਲਾਂ 'ਚ ਪਹਿਲਾਂ ਕਦੇ ਇਦਾਂ ਦੀਆਂ ਗੱਲਾਂ ਨਹੀਂ ਚੱਲੀਆਂ ਸੀ।
Punjab ਸਰਕਾਰ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ। ਸੂਬੇ ਦੇ 23 ਜ਼ਿਲ੍ਹਿਆਂ 'ਚ 118 ਸਕੂਲ ਆਫ ਐਮੀਨੈਂਸ ਖੋਲ੍ਹੇ ਜਾ ਰਹੇ ਨੇ, ਜੋ ਸਿੱਖਿਆ ਕ੍ਰਾਂਤੀ 'ਚ ਮੋਹਰੀ ਸਾਬਿਤ ਹੋ ਰਹੇ ਹਨ। ਸਰਕਾਰੀ ਸਕੂਲਾਂ ਦੇ ਵਿਦਿਆਰਥੀ ਸਕੂਲਾਂ 'ਚ ਮਿਲ ਰਹੀਆਂ ਆਧੁਨਿਕ ਸਿੱਖਿਆ ਸਹੂਲਤਾਂ ਦੇ ਕਾਰਨ ਪਹਿਲਾਂ ਨਾਲੋਂ ਬਿਹਤਰ ਪ੍ਰਦਰਸ਼ਨ ਕਰਨ 'ਚ ਸਫਲ ਰਹੇ ਹਨ, ਜਿਸ ਕਰਕੇ ਉਹਨਾਂ ਦੇ ਹੌਸਲਿਆਂ 'ਚ ਵਾਧਾ ਹੋਇਆ ਹੈ ਅਤੇ ਉਹ ਆਪਣੇ ਭਵਿੱਖ ਨੂੰ ਲੈ ਕੇ ਵੀ ਸੁਨਿਸ਼ਚਿਤ ਹੋ ਰਹੇ ਹਨ।
ਬੜੇ ਵੱਡੇ ਵੱਡੇ ਸੁਪਨੇ ਨੇ ਬੱਚਿਆਂ ਦੇ। ਮੈਂ ਉਹਨਾਂ ਮਾਪਿਆਂ ਨੂੰ ਵੀ ਵਧਾਈ ਦਿੰਦਾ ਜਿਨ੍ਹਾਂ ਨੇ ਪ੍ਰਾਈਵੇਟ ਸਕੂਲਾਂ ਚੋਂ ਹਟਾ ਕੇ ਆਪਣੇ ਬੱਚੇ ਸਰਕਾਰੀ ਸਕੂਲਾਂ ਚ ਲਾਉਣ ਦੀ ਹਿੰਮਤ ਹੈ, ਹਿੰਮਤ ਹੀ ਕਹੂੰਗਾ ਮੈਂ ਇਹਨੂੰ, ਹਿੰਮਤ ਦਿਖਾਈ। ਬੱਚੇ ਬਹੁਤ ਖੁਸ਼ ਨੇ, ਕਹਿੰਦੇ ਅਸੀਂ ਜੇ ਮਾਪਿਆਂ ਨੇ ਸਾਡਿਆਂ ਨੇ ਸਾਡੇ ਤੇ ਯਕੀਨ ਕੀਤਾ ਤਾਂ ਅਸੀਂ ਉਸ ਯਕੀਨ ਨੂੰ ਵਿਸ਼ਵਾਸ ਦੇ ਵਿੱਚ ਤੇ ਤਰੱਕੀ ਦੇ ਵਿੱਚ ਬਦਲ ਕੇ ਦਿਖਾਵਾਂਗੇ।
DainikSavera TV ਦੇ ਉੱਪਰ ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਰਾਵੀ ਦਰਿਆ ਦਾ ਬੰਨ੍ਹ ਜਿਹੜਾ ਉਹ ਟੁੱਟ ਚੁੱਕਾ ਹੈ। ਇਸ ਵਕਤ ਦੀ ਇਹ ਵੱਡੀ ਖਬਰ ਅਜਨਾਲਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਅਜਨਾਲਾ ਦੇ ਵਿੱਚ ਇਸ ਵਕਤ ਹੜ੍ਹਾਂ ਦੇ ਹਾਲਾਤ ਤੇ ਹਾਲਤਾਂ ਜਿਹੜੀਆਂ ਨੇ ਨਾਜ਼ੁਕ ਬਣੀਆਂ ਪਈਆਂ ਨੇ। ਕਹਿਣ ਦਾ ਭਾਵ ਕਿ ਉੱਥੇ ਲੋਕ ਜਿਹੜੇ ਨੇ ਡਰੇ ਤੇ ਘਬਰਾਏ ਫਿਰ ਰਹੇ ਨੇ। ਬਹੁਤ ਸਾਰੇ ਪਿੰਡਾਂ ਦੇ ਵਿੱਚ ਪਾਣੀ ਲਗਾਤਾਰ ਵਧਦਾ ਜਾ ਰਿਹਾ ਤੇ ਲਗਾਤਾਰ ਵਾਧੇ ਪਾਣੀ ਦੇ ਨਾਲ ਲੋਕਾਂ ਦੇ ਮੱਥਿਆਂ ਦੇ ਉੱਪਰ ਸ਼ਿਕਨ ਜਿਹੜੇ ਨੇ ਉਹ ਵੀ ਵਾਧੇ ਦਿਖਾਈ ਦੇ ਰਹੇ ਨੇ। ਇਸ ਵਕਤ ਤਸਵੀਰਾਂ ਜਿਹੜੀਆਂ ਤੁਹਾਡੀ ਸਕਰੀਨ ਦੇ ਉੱਪਰ ਚੱਲ ਰਹੀਆਂ ਨੇ, ਇਹਨਾਂ ਦੇ ਵਿੱਚ ਸਾਫ਼ ਤੌਰ ਦੇ ਉੱਪਰ ਸਭ ਕੁਝ ਉਹ ਸੂਰਤ ਹਾਲ ਬਿਆਨਿਆ ਜਾ ਰਿਹਾ ਕਿ ਇਸ ਤਰੀਕੇ ਦੇ ਨਾਲ ਹਾਲਤਾਂ ਤੇ ਹਾਲਾਤ ਉੱਥੇ ਬਣੇ ਪਏ ਨੇ, ਕਿਵੇਂ ਮਾਹੌਲ ਇਸ ਵਕਤ ਉੱਥੇ ਲਗਾਤਾਰ ਡਰ ਦਾ ਬਣਦਾ ਜਾ ਰਿਹਾ ਤੇ ਲੋਕਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਚਿੰਤਾ ਜ਼ਰੂਰ ਵਧਦੀ ਜਾ ਰਹੀ ਹੈ। ਇਸੇ ਖਬਰ ਦੇ ਉੱਪਰ ਹੋਰ ਜਾਣਕਾਰੀ ਲਵਾਂਗੇ। ਮੇਰੇ ਨਾਲ ਮੇਰੇ ਸਹਿਯੋਗੀ ਵਿਸ਼ਾਲ ਫੋਨ ਲਾਈਨ ਦੇ ਉੱਪਰ ਨੇ। ਵਿਸ਼ਾਲ, ਕੀ ਕੋਈ ਜਾਣਕਾਰੀਆਂ ਨੇ, ਕੀ ਕੋਈ ਸਥਿਤੀਆਂ ਬਣੀਆਂ ਪਈਆਂ ਨੇ ਅਜਨਾਲਾ ਦਾ ਰਾਵੀ ਦਰਿਆ ਦਾ ਬੰਨ੍ਹ ਜਿਹੜਾ ਟੁੱਟਾ?
ਬਿਲਕੁਲ ਜੀ, ਦੱਸਣਾ ਚਾਹੁੰਦਾ ਕਿ ਜਿਹੜਾ ਰਾਵੀ ਦਾ ਬੰਨ੍ਹ ਜਿਹੜਾ ਸੀਗਾ, ਬੀਤੀ ਰਾਤ ਜੇ ਗੱਲ ਕਰੀਏ ਤਾਂ ਡੀਸੀ ਅੰਮ੍ਰਿਤਸਰ ਜਿਹੜੇ ਸੀਗੇ ਔਰ ਪੂਰਾ ਪ੍ਰਸ਼ਾਸਨ ਜਿਹੜਾ ਸੀਗਾ ਉਹ ਰਾਵੀ ਦਰਿਆ ਦੇ ਬੰਨ੍ਹ ਦੇ ਉੱਤੇ ਸੀਗਾ ਔਰ ਉਹਨਾਂ ਨੇ ਆਪਣੀ ਟੀਮਾਂ ਲੈ ਕੇ ਨਾਲ ਜਿਹੜਾ ਉਹ ਰਾਵੀ ਦਾ ਨਿਰੀਖਣ ਕੀਤਾ ਔਰ ਪਤਾ ਲੱਗਾ ਸੀਗਾ ਦੋ ਤੋਂ ਤਿੰਨ ਜਗ੍ਹਾ ਦੇ ਉੱਤੋਂ ਜਿਹੜਾ ਸੀ ਉਹ ਜਿਹੜਾ ਬੰਨ੍ਹ ਕਮਜ਼ੋਰ ਪੈਂਦਾ ਜਾ ਰਿਹਾ ਸੀਗਾ। ਜਿਸ ਤੋਂ ਬਾਅਦ ਜੇ ਗੱਲ ਕਰੀਏ ਤਾਂ ਅੱਜ ਸਵੇਰੇ ਕੋਟਰਜਾਦਾ ਦੀ ਗੱਲ ਕਰੀਏ ਤਾਂ ਕੋਟਰਜਾਦਾ, ਘੋਨੇਵਾਲ ਜਾਂ ਬੇਦੀ ਛੰਨਾ, ਇਹ ਤਿੰਨ ਪਿੰਡਾਂ ਦੇ ਜਿਹੜੇ ਬੰਨ੍ਹ ਸੀਗੇ ਉਹਨਾਂ ਦੇ ਉੱਤੇ ਜਿਹੜਾ ਖਿਓਰਾ ਲੱਗਾ, ਜਿਹਦੇ ਨਾਲ ਜਿਹੜਾ ਪਾਣੀ ਜਿਹੜਾ ਉਹ ਇੱਧਰ ਦੀ ਪਾਸੇ ਜਿਹੜਾ ਆਉਣਾ ਸ਼ੁਰੂ ਹੋ ਗਿਆ ਹੈ।
ਹਾਂ, ਜੇਕਰ ਗੱਲ ਕਰੀਏ ਤਾਂ ਕਿੰਨੇ ਕੁ ਪਿੰਡ ਇਸ ਪਾਣੀ ਦੀ ਲਪੇਟ ਦੇ ਵਿੱਚ ਆਉਣਗੇ, ਕਿਉਂਕਿ ਲਗਾਤਾਰ ਪਾਣੀ ਦਾ ਪੱਧਰ ਵਧਦਾ ਜਾ ਰਿਹਾ, ਡੈਮਾਂ ਦੇ ਵਿੱਚੋਂ ਵੀ ਲਗਾਤਾਰ ਪਾਣੀ ਜਿਹੜਾ ਉਹ ਛੱਡਿਆ ਜਾ ਰਿਹਾ, ਤੇ ਇਸ ਵਕਤ ਸਥਿਤੀਆਂ ਕੀ ਨੇ, ਕਿੰਨੇ ਕੁ ਪਿੰਡ ਲਪੇਟ ਦੇ ਵਿੱਚ ਨੇ?
ਬਿਲਕੁਲ, ਜੇ ਗੱਲ ਕਰੀਏ ਤਾਂ 14 ਪਿੰਡਾਂ ਨੂੰ ਤਾਂ ਪਹਿਲਾਂ ਅਲਰਟ ਸੀ, 14 ਤੋਂ 15 ਪਿੰਡ ਤਾਂ ਅਜੇ ਵੀ ਇਸ ਦੀ ਚਪੇਟ ਵਿੱਚ ਪਹੁੰਚ ਚੁੱਕੇ ਨੇ ਜਿਹੜੇ।
ਔਰ ਜਿਸ ਤਰੀਕੇ ਨਾਲ ਪਾਣੀ ਦਾ ਫਲੋ ਆ, ਜਿਸ ਤਰੀਕੇ ਨਾਲ ਪ੍ਰਸ਼ਾਸਨ ਦੱਸ ਰਿਹਾ ਕਿ ਪਾਣੀ ਦਾ ਜਿਹੜਾ ਵਹਾਅ ਹੋ ਰਿਹਾ ਪਿੱਛੋਂ ਔਰ ਜਿਸ ਤਰੀਕੇ ਨਾਲ ਪਾਣੀ ਛੱਡਿਆ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਸ਼ਾਮ ਤੱਕ ਹੋ ਸਕਦਾ ਹੈ ਕਿ ਬਹੁਤ ਤਗੜਾ ਨੁਕਸਾਨ ਹੋ ਸਕਦਾ ਹੈ। ਔਰ ਪਾਣੀ ਜਿਹੜਾ ਆ ਉਹ ਜਿੰਨੇ ਵੀ ਇੱਧਰ ਤੇ ਅਜਨਾਲਾ ਤੱਕ ਜਿੰਨੇ ਵੀ ਪਿੰਡ ਆਉਂਦੇ ਨੇ, ਸਾਰੇ ਪਿੰਡਾਂ ਦੇ ਵਿੱਚ ਇਹ ਪਾਣੀ ਜਾ ਸਕਦਾ ਹੈ।
ਵਿਸ਼ਾਲ, ਲਗਾਤਾਰ ਪ੍ਰਸ਼ਾਸਨਿਕ ਪ੍ਰਬੰਧਾਂ ਦੇ ਉੱਪਰ ਬਹੁਤ ਵੱਡੇ ਸਵਾਲ ਖੜੇ ਹੋ ਰਹੇ ਨੇ। ਲੋਕਾਂ ਦੇ ਮਨ ਦੇ ਵਿੱਚ ਮਲਾਲ ਹੈ ਕਿ ਉਸ ਤਰੀਕੇ ਦੇ ਨਾਲ ਜ਼ਮੀਨੀ ਹਕੀਕਤਾਂ ਸਾਬਤ ਨਹੀਂ ਹੁੰਦੀਆਂ। ਕੀ ਕੋਈ ਸਥਿਤੀਆਂ ਨੇ, NDRF ਦੀਆਂ ਟੀਮਾਂ, ਪ੍ਰਸ਼ਾਸਨ ਜਾਂ ਫਿਰ CRPF ਲੱਗਣ ਵਾਲੀਆਂ ਗੱਲਾਂ ਜਿਹੜੀਆਂ ਨੇ ਉਹ ਕਿੰਨੀਆਂ ਕੁ ਢੁਕਦੀਆਂ ਸਾਬਤ ਹੁੰਦੀਆਂ ਦਿਖਾਈ ਦੇ ਰਹੀਆਂ ਨੇ?
ਬਿਲਕੁਲ, ਟੀਮਾਂ ਤਾਂ ਸਾਰੀਆਂ ਹੈਗੀਆਂ। ਪ੍ਰਸ਼ਾਸਨ ਵੀ ਜੇ ਗੱਲ ਕਰੀਏ, ਸਾਰੀ ਰਾਤ ਆਪਾਂ 1:30 ਵਜੇ ਤੱਕ ਜਿੱਦਾਂ ਆਪਾਂ ਚੈਨਲ ਤੇ ਵੀ ਆਪਣੇ ਦਿਖਾਇਆ ਲੋਕਾਂ ਨੂੰ ਕਿ ਡੀਸੀ ਅੰਮ੍ਰਿਤਸਰ, ਸਾਰਾ ਪ੍ਰਸ਼ਾਸਨ ਜਿਹੜਾ ਸੀਗਾ ਉਹ ਬਾਪ ਬੰਦ ਹੀ ਰਿਪੇਅਰ ਕਰਵਾਉਂਦਾ ਰਿਹਾ ਕਿਤੇ ਨਜ਼ਰ ਆਇਆ। ਪਰ ਇਹ ਜਿਹੜੇ ਕੰਮ ਸਾਰੇ ਪਹਿਲਾਂ ਕਰਨ ਵਾਲੇ ਸੀਗੇ, ਇਹ ਜਿਹੜੇ ਸਾਰੇ ਅਖਤਿਆਰ ਸੀਗੇ ਪਹਿਲਾਂ ਵੇਖਣੇ ਚਾਹੀਦੇ ਸੀ, ਕਿੱਥੇ ਵੀਕ ਪੁਆਇੰਟ ਨੇ, ਉਹਨਾਂ ਨੂੰ ਪਹਿਲਾਂ ਸਟਰੋਂਗ ਕਰਨ ਲਈ ਇਹ ਕੰਮ ਕਰਨਾ ਚਾਹੀਦਾ ਸੀਗਾ। ਬਟ ਜੇ ਹੁਣ ਗੱਲ ਕਰੀਏ ਤਾਂ ਹੁਣ ਸਭ ਕੁਝ ਹੱਥੋਂ ਨਿਕਲ ਚੁੱਕਿਆ ਹੈ। ਪਾਣੀ ਜਿਹੜਾ ਹੈ, ਪਾਣੀ ਦੇ ਅੱਗੇ ਕਿਸੇ ਦੀ ਨਹੀਂ ਚੱਲਦੀ। ਔਰ ਪਾਣੀ ਜੇ ਗੱਲ ਕਰੀਏ ਤਾਂ ਜਿਹੜਾ ਨੱਕੋ ਨੱਕ ਹੋਇਆ ਪਿਆ ਹੈ ਜਿਹੜਾ ਰਾਵੀ ਦੇ ਵਿੱਚ, ਔਰ ਉਹ ਪਾਣੀ ਸਾਰਾ ਜਿਹੜਾ ਹੈ ਇੱਧਰਲੀ ਸਾਈਡ ਦੇ ਉੱਤੇ।
ਅੱਛਾ, ਲੋਕਾਂ ਨੂੰ ਸੁਰੱਖਿਅਤ ਥਾਵਾਂ ਦੇ ਉੱਪਰ ਕੱਢ ਲਿਆ ਗਿਆ ਜਿੰਨੇ ਵੀ ਲੋਕ ਇਹਨਾਂ 15, 16, 17 ਪਿੰਡਾਂ ਦੇ ਵਿੱਚ ਨੇ?
ਬਿਲਕੁਲ, ਰੈਸਕਿਊ ਟੀਮਸ ਜਿਹੜੀਆਂ ਚੱਲ ਰਹੀਆਂ ਨੇ, ਰੈਸਕਿਊ ਕੀਤਾ ਜਾ ਰਿਹਾ ਔਰ ਇਹ ਪ੍ਰੋਸੈਸ ਜਿਹੜਾ ਲਗਾਤਾਰ ਜਾਰੀ ਹੈ। ਜੇ ਹੁਣ ਗੱਲ ਕਰੀਏ ਇਸ ਵੇਲੇ ਤੇ ਹਲਕਾ ਵਿਧਾਇਕ ਤੇ ਸਾਬਕਾ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਇਸ ਵੇਲੇ ਅਜਨਾਲਾ ਦੇ ਬਾਜ਼ਾਰਾਂ ਦੇ ਵਿੱਚ ਫਿਰ ਰਹੇ ਨੇ ਆਪ ਔਰ ਦੁਕਾਨਦਾਰਾਂ ਨੂੰ, ਕਿਉਂਕਿ ਜੇਕਰ ਗੱਲ ਕਰਦੇ ਹਾਂ ਅਜਿਹੇ ਸਮੇਂ ਦੀ ਤਾਂ ਅਜਿਹੇ ਸਮੇਂ ਦੇ ਉੱਤੇ ਤੁਹਾਨੂੰ ਪਤਾ ਜਮਾਖੋਰੀ ਬਹੁਤ ਜ਼ਿਆਦਾ ਹੋ ਜਾਂਦੀ ਹੈ।
ਬਿਲਕੁਲ, ਹਾਂ।
ਲੋਕ ਜੇ ਦੁਕਾਨਾਂ, ਅੱਜ ਹੁਣ ਗੱਲ ਕਰਦੇ ਪਾਣੀ ਆਉਣ ਤੋਂ ਬਾਅਦ ਮੇਨ ਬਾਜ਼ਾਰ ਅਜਨਾਲਾ ਪੈਂਦਾ ਹੈ ਔਰ ਅਜਨਾਲਾ ਦੇ ਬਾਜ਼ਾਰਾਂ ਦੇ ਵਿੱਚ ਲੋਕਾਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਸਮਾਨ ਖਰੀਦਣ ਵਾਲਿਆਂ ਦੀ।
ਮਾਲੀ ਨੁਕਸਾਨ ਤਾਂ ਬਹੁਤ ਵੱਡੇ ਪੱਧਰ ਦੇ ਉੱਪਰ, ਕਿਸੇ ਤਰੀਕੇ ਦੀ ਕੋਈ ਜਾਨੀ ਨੁਕਸਾਨ ਦੀ ਕੋਈ ਖਬਰ, ਕਿਸੇ ਤਰੀਕੇ ਦਾ ਇਦਾਂ ਦਾ ਕੋਈ ਖਦਸ਼ਾ?
ਜੀ, ਫਿਲਹਾਲ ਤਾਂ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਕੋਈ ਵੀ ਇਸ ਤਰੀਕੇ ਦਾ ਆਪਾਂ ਜਾਨੀ ਨੁਕਸਾਨ ਦੀ ਜਿਹੜੀ ਖਬਰ ਸਾਡੇ ਸਾਹਮਣੇ ਨਹੀਂ ਆਈ, ਬਟ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋਇਆ। ਜੇ ਗੱਲ ਕਰਦੇ ਹਾਂ ਖੇਤਾਂ ਦੀ ਤਾਂ ਖੇਤਾਂ ਦੇ ਵਿੱਚ ਬਹੁਤ ਸਾਰਾ ਨੁਕਸਾਨ ਹੋਇਆ ਕਿਸਾਨਾਂ ਦਾ। ਜੇ ਡੰਗਰਾਂ ਦੇ ਪਸ਼ੂਆਂ ਦੀ ਗੱਲ ਕਰੀਏ, ਉਹਨਾਂ ਦੇ ਚਾਰੇ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਮਾਲੀ ਨੁਕਸਾਨ ਤੇ ਬਹੁਤ ਜ਼ਿਆਦਾ ਆਇਆ, ਪਰ ਇਸ ਦਾ ਜਾਨੀ ਨੁਕਸਾਨ ਦੀ ਅਜੇ ਤੱਕ ਫਿਲਹਾਲ ਕੋਈ ਵੀ ਜਿਹੜੀ ਅਜਿਹੀ ਸਥਿਤੀ ਜਾਂ ਕੋਈ ਅਜਿਹਾ ਡਾਟਾ ਸਾਡੇ ਕੋਲ ਨਹੀਂ ਸਾਹਮਣੇ ਆਇਆ।
ਵਿਸ਼ਾਲ, ਬਹੁਤ ਬਹੁਤ ਮਿਹਰਬਾਨੀ ਹੈ ਤਮਾਮ ਜਾਣਕਾਰੀਆਂ ਸਾਂਝੀਆਂ ਕਰਨ ਦੇ ਲਈ। ਸੋ ਅਜਨਾਲਾ ਦੇ ਵਿੱਚ ਰਾਵੀ ਦਰਿਆ ਦਾ ਬੰਨ੍ਹ ਟੁੱਟ ਜਾਣ ਦੇ ਨਾਲ 16 ਪਿੰਡਾਂ ਦੇ ਵਿੱਚ ਇਸ ਪਾਣੀ ਦੀ ਮਾਰ ਵੱਜੇਗੀ ਤੇ ਲਗਾਤਾਰ ਵਧਦਾ ਜਾ ਰਿਹਾ ਪਾਣੀ, ਰਣਜੀਤ ਸਾਗਰ ਡੈਮ ਤੋਂ ਛੱਡਿਆ ਜਾ ਰਿਹਾ ਪਾਣੀ ਤਕਰੀਬਨ 60,000 ਕਿਊਸਕ ਜਿਹੜਾ ਉਹ ਪਾਣੀ ਲਗਾਤਾਰਤਾ ਦੇ ਵਿੱਚ ਛੱਡਿਆ ਜਾ ਰਿਹਾ ਹੈ। ਬੰਨ੍ਹ ਜਿਹੜੇ ਨੇ ਉਹ ਟੁੱਟਣ ਦੀ ਕਗਾਰ ਦੇ ਉੱਪਰ ਬੀਤੀ ਰਾਤ ਦੇ ਸੀ। ਹਾਲਾਂਕਿ ਡੀਸੀ ਸਾਹਿਬਾ ਜਿਹੜੇ ਨੇ ਉਹਨਾਂ ਦੇ ਵੱਲੋਂ ਵੀ ਬੀਤੀ ਰਾਤ ਵੀ ਉੱਥੇ ਪਹੁੰਚਿਆ ਗਿਆ ਤੇ ਹੁਣ ਵੀ ਪ੍ਰਸ਼ਾਸਨ ਜ਼ਮੀਨ ਦੇ ਉੱਪਰ ਆ ਕੇ ਸਾਰੀਆਂ ਕਾਰਵਾਈਆਂ ਕਰੇ ਜਾਣ ਦੀ ਗੱਲ ਆਖ ਰਿਹਾ, ਪੱਬਾਂ ਭਾਰ ਹੋਇਆ ਪਿਆ ਹੈ। ਪਰ ਲੋਕਾਂ ਦੇ ਮਨ ਦੇ ਵਿੱਚ ਮਲਾਲ ਇਸ ਚੀਜ਼ ਨੂੰ ਲੈ ਕੇ ਲਗਾਤਾਰ ਵੱਡੇ ਪ੍ਰਸ਼ਨ ਖੜੇ ਕਰਦਾ ਜਾ ਰਿਹਾ ਹੈ ਕਿ ਸਾਰੇ ਪ੍ਰਬੰਧ ਇਸ ਹੜ੍ਹ ਦੀ ਮਾਰ ਤੋਂ ਪਹਿਲਾਂ ਕੀਤੇ ਜਾਣੇ ਚਾਹੀਦੇ ਸੀ, ਪਹਿਲਾਂ ਇਹਨਾਂ ਤੌਰ ਤਰੀਕਿਆਂ ਨੂੰ ਵਰਤਿਆ ਜਾਣਾ ਚਾਹੀਦਾ ਸੀ। ਪਰ ਆਮ ਲੋਕਾਂ ਦੇ ਵਿੱਚ ਪੈਦਾ ਹੋਈ ਦੁਚਿੱਤੀ ਤੇ ਇਸ ਦੁਚਿੱਤੀ ਦੇ ਨਾਲ ਇਸ ਵਕਤ ਬਣੀਆਂ ਸਥਿਤੀਆਂ ਜਿਹੜੀਆਂ ਨੇ ਕਿਤੇ ਨਾ ਕਿਤੇ ਉਸ ਗੰਭੀਰਤਾ ਨੂੰ ਜ਼ਰੂਰ ਬਿਆਨ ਦੀਆਂ ਨੇ ਤੇ ਤਸਵੀਰਾਂ ਜਿਹੜੀਆਂ ਨੇ ਆਪਣੇ ਆਪ ਦੇ ਵਿੱਚ ਸਭ ਕੁਝ ਬਿਆਨ ਕਰਦੀਆਂ ਨੇ ਕਿ ਕਿਵੇਂ ਦਾ ਮਾਹੌਲ ਉੱਥੇ ਬਣਿਆ ਪਿਆ ਹੈ। ਤੇ ਇਸ ਵਕਤ ਤਸਵੀਰਾਂ ਦੇ ਰੂਪ ਦੇ ਵਿੱਚ ਵੀ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਨਾਲ ਦੀ ਨਾਲ ਕੱਲੀ ਕੱਲੀ ਅਪਡੇਟ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਨੂੰ ਲੈ ਕੇ ਜਿਸ ਤਰੀਕੇ ਬਣਦੀ ਜਾ ਰਹੀ ਹੈ, ਉਹਦੀ ਵੀ ਸਟੀਕ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣ ਦਾ ਜ਼ਿੰਮਾ ਜਿਹੜਾ ਹੈ DainikSavera TV ਦੇ ਵੱਲੋਂ ਬਾਖੂਬੀ ਨਿਭਾਇਆ ਜਾ ਰਿਹਾ। ਤੇ ਇਸ ਵਕਤ ਕੀ ਕੁਝ ਮਾਹੌਲ ਹੈ, ਕਿਸ ਤਰੀਕੇ ਦੇ ਨਾਲ ਮਾਹੌਲ ਹੈ, ਉਹਦੀਆਂ ਵੀ ਜਾਣਕਾਰੀਆਂ ਤੁਹਾਡੇ ਤੱਕ ਪਹੁੰਚਦੀਆਂ ਕੀਤੀਆਂ ਜਾ ਰਹੀਆਂ ਨੇ। ਇਸ ਖਬਰ ਦੇ ਬਾਰੇ ਕੀ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਦੇ ਜਾਣਾ। DainikSavera TV ਦੇ ਉੱਪਰ ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਰਾਵੀ ਦਰਿਆ ਦਾ ਬੰਨ੍ਹ ਜਿਹੜਾ ਉਹ ਟੁੱਟ ਚੁੱਕਾ ਹੈ। ਇਸ ਵਕਤ ਦੀ ਇਹ ਵੱਡੀ ਖਬਰ ਅਜਨਾਲਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਅਜਨਾਲਾ ਦੇ ਵਿੱਚ ਇਸ ਵਕਤ ਹੜ੍ਹਾਂ ਦੇ ਹਾਲਾਤ ਤੇ ਹਾਲਤਾਂ ਜਿਹੜੀਆਂ ਨੇ ਨਾਜ਼ੁਕ ਬਣੀਆਂ ਪਈਆਂ ਨੇ। ਕਹਿਣ ਦਾ ਭਾਵ ਕਿ ਉੱਥੇ ਲੋਕ ਜਿਹੜੇ ਨੇ ਡਰੇ ਤੇ ਘਬਰਾਏ ਫਿਰ ਰਹੇ ਨੇ। ਬਹੁਤ ਸਾਰੇ ਪਿੰਡਾਂ ਦੇ ਵਿੱਚ ਪਾਣੀ ਲਗਾਤਾਰ ਵਧਦਾ ਜਾ ਰਿਹਾ ਤੇ ਲਗਾਤਾਰ ਵਾਧੇ ਪਾਣੀ ਦੇ ਨਾਲ ਲੋਕਾਂ ਦੇ ਮੱਥਿਆਂ ਦੇ ਉੱਪਰ ਸ਼ਿਕਨ ਜਿਹੜੇ ਨੇ ਉਹ ਵੀ ਵਾਧੇ ਦਿਖਾਈ ਦੇ ਰਹੇ ਨੇ। ਇਸ ਵਕਤ ਤਸਵੀਰਾਂ ਜਿਹੜੀਆਂ ਤੁਹਾਡੀ ਸਕਰੀਨ ਦੇ ਉੱਪਰ ਚੱਲ ਰਹੀਆਂ ਨੇ, ਇਹਨਾਂ ਦੇ ਵਿੱਚ ਸਾਫ਼ ਤੌਰ ਦੇ ਉੱਪਰ ਸਭ ਕੁਝ ਉਹ ਸੂਰਤ ਹਾਲ ਬਿਆਨਿਆ ਜਾ ਰਿਹਾ ਕਿ ਇਸ ਤਰੀਕੇ ਦੇ ਨਾਲ ਹਾਲਤਾਂ ਤੇ ਹਾਲਾਤ ਉੱਥੇ ਬਣੇ ਪਏ ਨੇ, ਕਿਵੇਂ ਮਾਹੌਲ ਇਸ ਵਕਤ ਉੱਥੇ ਲਗਾਤਾਰ ਡਰ ਦਾ ਬਣਦਾ ਜਾ ਰਿਹਾ ਤੇ ਲੋਕਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਚਿੰਤਾ ਜ਼ਰੂਰ ਵਧਦੀ ਜਾ ਰਹੀ ਹੈ। ਇਸੇ ਖਬਰ ਦੇ ਉੱਪਰ ਹੋਰ ਜਾਣਕਾਰੀ ਲਵਾਂਗੇ। ਮੇਰੇ ਨਾਲ ਮੇਰੇ ਸਹਿਯੋਗੀ ਵਿਸ਼ਾਲ ਫੋਨ ਲਾਈਨ ਦੇ ਉੱਪਰ ਨੇ। ਵਿਸ਼ਾਲ, ਕੀ ਕੋਈ ਜਾਣਕਾਰੀਆਂ ਨੇ, ਕੀ ਕੋਈ ਸਥਿਤੀਆਂ ਬਣੀਆਂ ਪਈਆਂ ਨੇ ਅਜਨਾਲਾ ਦਾ ਰਾਵੀ ਦਰਿਆ ਦਾ ਬੰਨ੍ਹ ਜਿਹੜਾ ਟੁੱਟਾ?
ਬਿਲਕੁਲ ਜੀ, ਦੱਸਣਾ ਚਾਹੁੰਦਾ ਕਿ ਜਿਹੜਾ ਰਾਵੀ ਦਾ ਬੰਨ੍ਹ ਜਿਹੜਾ ਸੀਗਾ, ਬੀਤੀ ਰਾਤ ਜੇ ਗੱਲ ਕਰੀਏ ਤਾਂ ਡੀਸੀ ਅੰਮ੍ਰਿਤਸਰ ਜਿਹੜੇ ਸੀਗੇ ਔਰ ਪੂਰਾ ਪ੍ਰਸ਼ਾਸਨ ਜਿਹੜਾ ਸੀਗਾ ਉਹ ਰਾਵੀ ਦਰਿਆ ਦੇ ਬੰਨ੍ਹ ਦੇ ਉੱਤੇ ਸੀਗਾ ਔਰ ਉਹਨਾਂ ਨੇ ਆਪਣੀ ਟੀਮਾਂ ਲੈ ਕੇ ਨਾਲ ਜਿਹੜਾ ਉਹ ਰਾਵੀ ਦਾ ਨਿਰੀਖਣ ਕੀਤਾ ਔਰ ਪਤਾ ਲੱਗਾ ਸੀਗਾ ਦੋ ਤੋਂ ਤਿੰਨ ਜਗ੍ਹਾ ਦੇ ਉੱਤੋਂ ਜਿਹੜਾ ਸੀ ਉਹ ਜਿਹੜਾ ਬੰਨ੍ਹ ਕਮਜ਼ੋਰ ਪੈਂਦਾ ਜਾ ਰਿਹਾ ਸੀਗਾ। ਜਿਸ ਤੋਂ ਬਾਅਦ ਜੇ ਗੱਲ ਕਰੀਏ ਤਾਂ ਅੱਜ ਸਵੇਰੇ ਕੋਟਰਜਾਦਾ ਦੀ ਗੱਲ ਕਰੀਏ ਤਾਂ ਕੋਟਰਜਾਦਾ, ਘੋਨੇਵਾਲ ਜਾਂ ਬੇਦੀ ਛੰਨਾ, ਇਹ ਤਿੰਨ ਪਿੰਡਾਂ ਦੇ ਜਿਹੜੇ ਬੰਨ੍ਹ ਸੀਗੇ ਉਹਨਾਂ ਦੇ ਉੱਤੇ ਜਿਹੜਾ ਖਿਓਰਾ ਲੱਗਾ, ਜਿਹਦੇ ਨਾਲ ਜਿਹੜਾ ਪਾਣੀ ਜਿਹੜਾ ਉਹ ਇੱਧਰ ਦੀ ਪਾਸੇ ਜਿਹੜਾ ਆਉਣਾ ਸ਼ੁਰੂ ਹੋ ਗਿਆ ਹੈ।
ਹਾਂ, ਜੇਕਰ ਗੱਲ ਕਰੀਏ ਤਾਂ ਕਿੰਨੇ ਕੁ ਪਿੰਡ ਇਸ ਪਾਣੀ ਦੀ ਲਪੇਟ ਦੇ ਵਿੱਚ ਆਉਣਗੇ, ਕਿਉਂਕਿ ਲਗਾਤਾਰ ਪਾਣੀ ਦਾ ਪੱਧਰ ਵਧਦਾ ਜਾ ਰਿਹਾ, ਡੈਮਾਂ ਦੇ ਵਿੱਚੋਂ ਵੀ ਲਗਾਤਾਰ ਪਾਣੀ ਜਿਹੜਾ ਉਹ ਛੱਡਿਆ ਜਾ ਰਿਹਾ, ਤੇ ਇਸ ਵਕਤ ਸਥਿਤੀਆਂ ਕੀ ਨੇ, ਕਿੰਨੇ ਕੁ ਪਿੰਡ ਲਪੇਟ ਦੇ ਵਿੱਚ ਨੇ?
ਬਿਲਕੁਲ, ਜੇ ਗੱਲ ਕਰੀਏ ਤਾਂ 14 ਪਿੰਡਾਂ ਨੂੰ ਤਾਂ ਪਹਿਲਾਂ ਅਲਰਟ ਸੀ, 14 ਤੋਂ 15 ਪਿੰਡ ਤਾਂ ਅਜੇ ਵੀ ਇਸ ਦੀ ਚਪੇਟ ਵਿੱਚ ਪਹੁੰਚ ਚੁੱਕੇ ਨੇ ਜਿਹੜੇ। ਔਰ ਜਿਸ ਤਰੀਕੇ ਨਾਲ ਪਾਣੀ ਦਾ ਫਲੋ ਆ, ਜਿਸ ਤਰੀਕੇ ਨਾਲ ਪ੍ਰਸ਼ਾਸਨ ਦੱਸ ਰਿਹਾ ਕਿ ਪਾਣੀ ਦਾ ਜਿਹੜਾ ਵਹਾਅ ਹੋ ਰਿਹਾ ਪਿੱਛੋਂ ਔਰ ਜਿਸ ਤਰੀਕੇ ਨਾਲ ਪਾਣੀ ਛੱਡਿਆ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਸ਼ਾਮ ਤੱਕ ਹੋ ਸਕਦਾ ਹੈ ਕਿ ਬਹੁਤ ਤਗੜਾ ਨੁਕਸਾਨ ਹੋ ਸਕਦਾ ਹੈ। ਔਰ ਪਾਣੀ ਜਿਹੜਾ ਆ ਉਹ ਜਿੰਨੇ ਵੀ ਇੱਧਰ ਦੇ ਅਜਨਾਲਾ ਤੱਕ ਜਿੰਨੇ ਵੀ ਪਿੰਡ ਆਉਂਦੇ ਨੇ, ਸਾਰੇ ਪਿੰਡਾਂ ਦੇ ਵਿੱਚ ਇਹ ਪਾਣੀ ਜਾ ਸਕਦਾ ਹੈ।
ਵਿਸ਼ਾਲ, ਲਗਾਤਾਰ ਪ੍ਰਸ਼ਾਸਨਿਕ ਪ੍ਰਬੰਧਾਂ ਦੇ ਉੱਪਰ ਬਹੁਤ ਵੱਡੇ ਸਵਾਲ ਖੜੇ ਹੋ ਰਹੇ ਨੇ। ਲੋਕਾਂ ਦੇ ਮਨ ਦੇ ਵਿੱਚ ਮਲਾਲ ਹੈ ਕਿ ਉਸ ਤਰੀਕੇ ਦੇ ਨਾਲ ਜ਼ਮੀਨੀ ਹਕੀਕਤਾਂ ਸਾਬਤ ਨਹੀਂ ਹੁੰਦੀਆਂ। ਕੀ ਕੋਈ ਸਥਿਤੀਆਂ ਨੇ, NDRF ਦੀਆਂ ਟੀਮਾਂ, ਪ੍ਰਸ਼ਾਸਨ ਜਾਂ ਫਿਰ CRPF ਲੱਗਣ ਵਾਲੀਆਂ ਗੱਲਾਂ ਜਿਹੜੀਆਂ ਨੇ ਉਹ ਕਿੰਨੀਆਂ ਕੁ ਢੁਕਦੀਆਂ ਸਾਬਤ ਹੁੰਦੀਆਂ ਦਿਖਾਈ ਦੇ ਰਹੀਆਂ ਨੇ?
ਬਿਲਕੁਲ, ਟੀਮਾਂ ਤਾਂ ਸਾਰੀਆਂ ਹੈਗੀਆਂ। ਪ੍ਰਸ਼ਾਸਨ ਵੀ ਜੇ ਗੱਲ ਕਰੀਏ ਸਾਰੀ ਰਾਤ ਆਪਾਂ 1:30 ਵਜੇ ਤੱਕ, ਜਿੱਦਾਂ ਆਪਾਂ ਚੈਨਲ ਤੇ ਵੀ ਆਪਣੇ ਦਿਖਾਇਆ ਲੋਕਾਂ ਨੂੰ ਕਿ ਡੀਸੀ ਅੰਮ੍ਰਿਤਸਰ, ਸਾਰਾ ਪ੍ਰਸ਼ਾਸਨ ਜਿਹੜਾ ਸੀਗਾ ਉਹ ਬਾਪ ਬੰਨ੍ਹ ਦੀ ਰਿਪੇਅਰ ਕਰਵਾਉਂਦਾ ਰਿਹਾ ਕਿਤੇ ਨਜ਼ਰ ਆਇਆ। ਪਰ ਇਹ ਜਿਹੜੇ ਕੰਮ ਸਾਰੇ ਪਹਿਲਾਂ ਕਰਨ ਵਾਲੇ ਸੀਗੇ, ਇਹ ਜਿਹੜੇ ਸਾਰੇ ਅਖਤਿਆਰ ਸੀਗੇ ਪਹਿਲਾਂ ਵੇਖਣੇ ਚਾਹੀਦੇ ਸੀ, ਕਿੱਥੇ ਵੀਕ ਪੁਆਇੰਟ ਨੇ ਉਹਨਾਂ ਨੂੰ ਪਹਿਲਾਂ ਸਟਰੋਂਗ ਕਰਨ ਲਈ ਇਹ ਕੰਮ ਕਰਨਾ ਚਾਹੀਦਾ ਸੀਗਾ। ਬਟ ਜੇ ਹੁਣ ਗੱਲ ਕਰੀਏ ਤਾਂ ਹੁਣ ਸਭ ਕੁਝ ਹੱਥੋਂ ਨਿਕਲ ਚੁੱਕਿਆ ਹੈ ਔਰ ਪਾਣੀ ਜਿਹੜਾ ਹੈ, ਪਾਣੀ ਦੇ ਅੱਗੇ ਕਿਸੇ ਦੀ ਨਹੀਂ ਚੱਲਦੀ। ਔਰ ਪਾਣੀ ਜੇ ਗੱਲ ਕਰੀਏ ਤਾਂ ਜਿਹੜਾ ਨੱਕੋ ਨੱਕ ਹੋਇਆ ਪਿਆ ਹੈ ਜਿਹੜਾ ਰਾਵੀ ਦੇ ਵਿੱਚ, ਔਰ ਉਹ ਪਾਣੀ ਸਾਰਾ ਜਿਹੜਾ ਹੈ ਇੱਧਰਲੀ ਸਾਈਡ ਦੇ ਉੱਤੇ ਆਉਣ।
ਅੱਛਾ, ਲੋਕਾਂ ਨੂੰ ਸੁਰੱਖਿਅਤ ਥਾਵਾਂ ਦੇ ਉੱਪਰ ਕੱਢ ਲਿਆ ਗਿਆ ਜਿੰਨੇ ਵੀ ਲੋਕ ਇਹਨਾਂ 15, 16, 17 ਪਿੰਡਾਂ ਦੇ ਵਿੱਚ ਨੇ?
ਬਿਲਕੁਲ, ਰੈਸਕਿਊ ਟੀਮਸ ਜਿਹੜੀਆਂ ਚੱਲ ਰਹੀਆਂ ਨੇ, ਰੈਸਕਿਊ ਕੀਤਾ ਜਾ ਰਿਹਾ ਔਰ ਇਹ ਪ੍ਰੋਸੈਸ ਜਿਹੜਾ ਲਗਾਤਾਰ ਜਾਰੀ ਹੈ। ਜੇ ਹੁਣ ਗੱਲ ਕਰੀਏ ਇਸ ਵੇਲੇ ਤੇ ਹਲਕਾ ਵਿਧਾਇਕ ਤੇ ਸਾਬਕਾ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਇਸ ਵੇਲੇ ਅਜਨਾਲਾ ਦੇ ਬਾਜ਼ਾਰਾਂ ਦੇ ਵਿੱਚ ਫਿਰ ਰਹੇ ਨੇ ਆਪ ਔਰ ਦੁਕਾਨਦਾਰਾਂ ਨੂੰ, ਕਿਉਂਕਿ ਜੇਕਰ ਗੱਲ ਕਰਦੇ ਹਾਂ ਅਜਿਹੇ ਸਮੇਂ ਦੀ ਤਾਂ ਅਜਿਹੇ ਸਮੇਂ ਦੇ ਉੱਤੇ ਤੁਹਾਨੂੰ ਪਤਾ ਜਮਾਖੋਰੀ ਬਹੁਤ ਜ਼ਿਆਦਾ ਹੋ ਜਾਂਦੀ ਆ।
ਬਿਲਕੁਲ, ਹਾਂ।
ਲੋਕ ਜੇ ਦੁਕਾਨਾਂ, ਅੱਜ ਹੁਣ ਗੱਲ ਕਰਦੇ ਪਾਣੀ ਆਉਣ ਤੋਂ ਬਾਅਦ ਮੇਨ ਬਾਜ਼ਾਰ ਅਜਨਾਲਾ ਪੈਂਦਾ ਹੈ ਔਰ ਅਜਨਾਲਾ ਦੇ ਬਾਜ਼ਾਰਾਂ ਦੇ ਵਿੱਚ ਲੋਕਾਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਸਮਾਨ ਖਰੀਦਣ ਵਾਲਿਆਂ ਦੀ। ਤੇ ਜੇ ਗੱਲ ਕਰੀਏ
ਮਾਲੀ ਨੁਕਸਾਨ ਤਾਂ ਬਹੁਤ ਵੱਡੇ ਪੱਧਰ ਦੇ ਉੱਪਰ, ਕਿਸੇ ਤਰੀਕੇ ਦੀ ਕੋਈ ਜਾਨੀ ਨੁਕਸਾਨ ਦੀ ਕੋਈ ਖਬਰ, ਕਿਸੇ ਤਰੀਕੇ ਦਾ ਇਦਾਂ ਦਾ ਕੋਈ ਖਦਸ਼ਾ?
ਜੀ, ਫਿਲਹਾਲ ਤਾਂ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਕੋਈ ਵੀ ਇਸ ਤਰੀਕੇ ਦਾ ਆਪਾਂ ਜਾਨੀ ਨੁਕਸਾਨ ਦੀ ਜਿਹੜੀ ਖਬਰ ਸਾਡੇ ਸਾਹਮਣੇ ਨਹੀਂ ਆਈ, ਬਟ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋਇਆ। ਜੇ ਗੱਲ ਕਰਦੇ ਹਾਂ ਖੇਤਾਂ ਦੀ ਤਾਂ ਖੇਤਾਂ ਦੇ ਵਿੱਚ ਬਹੁਤ ਸਾਰਾ ਨੁਕਸਾਨ ਹੋਇਆ ਕਿਸਾਨਾਂ ਦਾ। ਜੇ ਡੰਗਰਾਂ ਦੇ ਪਸ਼ੂਆਂ ਦੀ ਗੱਲ ਕਰੀਏ, ਉਹਨਾਂ ਦੇ ਚਾਰੇ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਮਾਲੀ ਨੁਕਸਾਨ ਤੇ ਬਹੁਤ ਜ਼ਿਆਦਾ ਆਇਆ, ਪਰ ਇਸ ਦਾ ਜਾਨੀ ਨੁਕਸਾਨ ਦੀ ਅਜੇ ਤੱਕ ਫਿਲਹਾਲ ਕੋਈ ਵੀ ਜਿਹੜੀ ਅਜਿਹੀ ਸਥਿਤੀ ਜਾਂ ਕੋਈ ਅਜਿਹਾ ਡਾਟਾ ਸਾਡੇ ਕੋਲ ਨਹੀਂ ਸਾਹਮਣੇ ਆਇਆ।
ਵਿਸ਼ਾਲ, ਬਹੁਤ ਬਹੁਤ ਮਿਹਰਬਾਨੀ ਹੈ ਤਮਾਮ ਜਾਣਕਾਰੀਆਂ ਸਾਂਝੀਆਂ ਕਰਨ ਦੇ ਲਈ। ਸੋ ਅਜਨਾਲਾ ਦੇ ਵਿੱਚ ਰਾਵੀ ਦਰਿਆ ਦਾ ਬੰਨ੍ਹ ਟੁੱਟ ਜਾਣ ਦੇ ਨਾਲ 16 ਪਿੰਡਾਂ ਦੇ ਵਿੱਚ ਇਸ ਪਾਣੀ ਦੀ ਮਾਰ ਵੱਜੇਗੀ ਤੇ ਲਗਾਤਾਰ ਵਧਦਾ ਜਾ ਰਿਹਾ ਪਾਣੀ, ਰਣਜੀਤ ਸਾਗਰ ਡੈਮ ਤੋਂ ਛੱਡਿਆ ਜਾ ਰਿਹਾ ਪਾਣੀ ਤਕਰੀਬਨ 60,000 ਕਿਊਸਕ ਜਿਹੜਾ ਉਹ ਪਾਣੀ ਲਗਾਤਾਰਤਾ ਦੇ ਵਿੱਚ ਛੱਡਿਆ ਜਾ ਰਿਹਾ ਹੈ। ਬੰਨ੍ਹ ਜਿਹੜੇ ਨੇ ਉਹ ਟੁੱਟਣ ਦੀ ਕਗਾਰ ਦੇ ਉੱਪਰ ਬੀਤੀ ਰਾਤ ਦੇ ਸੀ। ਹਾਲਾਂਕਿ ਡੀਸੀ ਸਾਹਿਬਾ ਜਿਹੜੇ ਨੇ ਉਹਨਾਂ ਦੇ ਵੱਲੋਂ ਵੀ ਬੀਤੀ ਰਾਤ ਵੀ ਉੱਥੇ ਪਹੁੰਚਿਆ ਗਿਆ ਤੇ ਹੁਣ ਵੀ ਪ੍ਰਸ਼ਾਸਨ ਜ਼ਮੀਨ ਦੇ ਉੱਪਰ ਆ ਕੇ ਸਾਰੀਆਂ ਕਾਰਵਾਈਆਂ ਕਰੇ ਜਾਣ ਦੀ ਗੱਲ ਆਖ ਰਿਹਾ, ਪੱਬਾਂ ਭਾਰ ਹੋਇਆ ਪਿਆ ਹੈ। ਪਰ ਲੋਕਾਂ ਦੇ ਮਨ ਦੇ ਵਿੱਚ ਮਲਾਲ ਇਸ ਚੀਜ਼ ਨੂੰ ਲੈ ਕੇ ਲਗਾਤਾਰ ਵੱਡੇ ਪ੍ਰਸ਼ਨ ਖੜੇ ਕਰਦਾ ਜਾ ਰਿਹਾ ਹੈ ਕਿ ਸਾਰੇ ਪ੍ਰਬੰਧ ਇਸ ਹੜ੍ਹ ਦੀ ਮਾਰ ਤੋਂ ਪਹਿਲਾਂ ਕੀਤੇ ਜਾਣੇ ਚਾਹੀਦੇ ਸੀ, ਪਹਿਲਾਂ ਇਹਨਾਂ ਤੌਰ ਤਰੀਕਿਆਂ ਨੂੰ ਵਰਤਿਆ ਜਾਣਾ ਚਾਹੀਦਾ ਸੀ। ਪਰ ਆਮ ਲੋਕਾਂ ਦੇ ਵਿੱਚ ਪੈਦਾ ਹੋਈ ਦੁਚਿੱਤੀ ਤੇ ਇਸ ਦੁਚਿੱਤੀ ਦੇ ਨਾਲ ਇਸ ਵਕਤ ਬਣੀਆਂ ਸਥਿਤੀਆਂ ਜਿਹੜੀਆਂ ਨੇ ਕਿਤੇ ਨਾ ਕਿਤੇ ਉਸ ਗੰਭੀਰਤਾ ਨੂੰ ਜ਼ਰੂਰ ਬਿਆਨ ਦੀਆਂ ਨੇ ਤੇ ਤਸਵੀਰਾਂ ਜਿਹੜੀਆਂ ਨੇ ਆਪਣੇ ਆਪ ਦੇ ਵਿੱਚ ਸਭ ਕੁਝ ਬਿਆਨ ਕਰਦੀਆਂ ਨੇ ਕਿ ਕਿਵੇਂ ਦਾ ਮਾਹੌਲ ਉੱਥੇ ਬਣਿਆ ਪਿਆ ਹੈ। ਤੇ ਇਸ ਵਕਤ ਤਸਵੀਰਾਂ ਦੇ ਰੂਪ ਦੇ ਵਿੱਚ ਵੀ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਨਾਲ ਦੀ ਨਾਲ ਕੱਲੀ ਕੱਲੀ ਅਪਡੇਟ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਨੂੰ ਲੈ ਕੇ ਜਿਸ ਤਰੀਕੇ ਬਣਦੀ ਜਾ ਰਹੀ ਹੈ ਉਹਦੀ ਵੀ ਸਟੀਕ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣ ਦਾ ਜ਼ਿੰਮਾ ਜਿਹੜਾ ਹੈ DainikSavera TV ਦੇ ਵੱਲੋਂ ਬਾਖੂਬੀ ਨਿਭਾਇਆ ਜਾ ਰਿਹਾ ਤੇ ਇਸ ਵਕਤ ਕੀ ਕੁਝ ਮਾਹੌਲ ਹੈ, ਕਿਸ ਤਰੀਕੇ ਦੇ ਨਾਲ ਮਾਹੌਲ ਹੈ, ਉਹਦੀਆਂ ਵੀ ਜਾਣਕਾਰੀਆਂ ਤੁਹਾਡੇ ਤੱਕ ਪਹੁੰਚਦੀਆਂ ਕੀਤੀਆਂ ਜਾ ਰਹੀਆਂ ਨੇ। ਇਸ ਖਬਰ ਦੇ ਬਾਰੇ ਕੀ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਦੇ ਜਾਣਾ।